ਜੈ ਸ਼੍ਰੀ ਬਾਬਾ ਲਾਲ ਜੀ। ਪਿਆਰੇ ਬੱਚਿਓ, ਹਰ ਦੂਜ ਤੇ ਆਕਰਸ਼ਿਤ ਇਨਾਮ ਦਾ ਸਿਲਸਿਲਾ ਪਿਛਲੀ 23 ਤਰੀਕ ਤੋਂ ਹੀ ਚੱਲ ਰਿਹਾ ਹੈ। ਉਸੇ ਤਰ੍ਹਾਂ ਹੀ ਬੱਚੇ ਲਗਾਤਾਰ ਪਰਚੀਆਂ ਪਾ ਰਹੇ ਹਨ ਤੇ ਇਸ ਵਾਰ ਵੀ 23 ਤਰੀਕ ਨੂੰ ਹੀ ਸ਼੍ਰੀ ਬਾਬਾ ਲਾਲ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਉਸ ਦੇ ਸਬੰਧ ਵਿੱਚ ਇਹ ਇਨਾਮ 23 ਤਰੀਕ ਨੂੰ ਸ਼ਾਮ 5 ਵਜੇ ਕੱਢੇ ਜਾਣਗੇ। ਸੋ ਸਮਾਨ ਦੀ ਵੀਡੀਓ ਜੋ ਬੱਚਿਆਂ ਨੂੰ ਦਿੱਤਾ ਜਾ ਰਿਹਾ ਹੈ, ਉਸ ਦੀ ਮੈਂ ਪਾ ਰਿਹਾ ਹਾਂ। ਦੁਸਹਿਰੇ ਕਰਕੇ ਵੀਡੀਓ ਬਣਾਉਣ ਵਿੱਚ ਟਾਈਮ ਲੱਗ ਗਿਆ। ਸੋ ਪਹਿਲਾ ਇਨਾਮ ਜੋ ਹੈ, ਉਹ ਇਹ 1.5 ਬਾਈ 2 ਦਾ ਬਲੈਕ ਬੋਰਡ ਹੈ, ਵੱਡਾ ਬਲੈਕ ਬੋਰਡ ਹੈ। ਇੱਕ ਪਾਸੇ ਅਸੀਂ ਇਸ ਤੇ ਚਾਕ ਨਾਲ ਲਿਖ ਸਕਦੇ ਹਾਂ, ਦੂਸਰੀ ਸਾਈਡ ਤੇ ਵਾਈਟ ਬੋਰਡ ਬਣਿਆ ਹੈ, ਇਸ ਤੇ ਅਸੀਂ ਮਾਰਕਰ ਨਾਲ ਲਿਖ ਸਕਦੇ ਹਾਂ। ਇਹ ਸੀ ਪਹਿਲਾ ਇਨਾਮ। ਪਿਆਰੇ ਬੱਚਿਓ, ਦੂਸਰਾ ਇਨਾਮ ਹੈ ਇਹ ਡਬਲ ਡੰਡੇ ਵਾਲਾ ਰਾਕਟ। ਇਹ ਚਿੜੀ ਛਿੱਕਾ ਬਹੁਤ ਹੀ ਵਧੀਆ ਕੁਆਲਿਟੀ ਦਾ ਹੈ। ਜਿਸ ਤਰ੍ਹਾਂ ਮਰਜ਼ੀ ਇਸ ਨੂੰ ਮਾਰੋ, ਟੁੱਟੇਗਾ ਨਹੀਂ, ਭੱਜੇਗਾ ਨਹੀਂ। ਬਹੁਤ ਹੀ ਵਧੀਆ ਤਾਰ ਹੈ ਇਹਦੇ ਅੰਦਰ। ਇਹ ਦੂਸਰੇ ਨੰਬਰ ਤੇ ਇਨਾਮ ਕੱਢਿਆ ਜਾਏਗਾ 23 ਤਰੀਕ ਨੂੰ ਬਾਬਾ ਲਾਲ ਜੀ ਦੇ ਜਨਮ ਦਿਨ ਤੇ। ਤੀਸਰਾ ਇਨਾਮ ਹੈ ਇਹ ABC ਵਾਲਾ ਮੈਟ। ਇਸ ਵਿੱਚ ਸਾਰੇ ਲੈਟਰ ਕੱਟੇ ਹੋਏ ਨੇ। ਬੱਚਿਆਂ ਨੇ ਫਰਸ਼ ਤੇ ਇਸ ਨੂੰ ਜੋੜਨਾ ਹੈ ABC ਨੂੰ। ਗੇਮ ਦੀ ਗੇਮ ਹੈ, ਜਿਸ ਤਰ੍ਹਾਂ ਮਰਜ਼ੀ ਆਪਣਾ ਨਾਮ ਲਿਖਣ, ਕੁਛ ਵੀ ਕਰਨ, ਖੇਡਣ ਲਈ ਬਹੁਤ ਹੀ ਵਧੀਆ ਬੱਚਿਆਂ ਦੇ ਇਹ ਆਈਟਮ ਹੈ, ਜੋ ਤੀਸਰੇ ਨੰਬਰ ਤੇ ਇਨਾਮ ਦੂਜ ਤੇ ਨਿਕਲੇਗਾ 23 ਤਰੀਕ ਨੂੰ ਸ਼ਾਮ 5 ਵਜੇ। ਚੌਥੇ ਨੰਬਰ ਤੇ ਇਹ ਬਹੁਤ ਹੀ ਸ਼ਾਨਦਾਰ ਡਾਇਰੀ ਹੈ ਪੜ੍ਹਨ ਵਾਲੇ ਬੱਚਿਆਂ ਵਾਸਤੇ। ਇਹ ਬਹੁਤ ਹੀ ਸ਼ਾਨਦਾਰ ਡਾਇਰੀ ਹੈ, ਲੌਕ ਲੱਗਾ ਸਾਈਡ ਤੇ, ਇੱਥੋਂ ਖੁੱਲ੍ਹੀਦਾ, ਲੈਦਰ ਦੀ ਡਾਇਰੀ ਹੈ। ਇਹ ਚੌਥੇ ਨੰਬਰ ਦਾ ਇਨਾਮ ਜੋ ਬਾਬਾ ਲਾਲ ਜੀ ਦੇ ਜਨਮ ਦਿਨ ਤੇ ਹਰ ਮਹੀਨੇ ਨਿਕਲਦਾ ਹੈ, ਇਹ ਚੌਥੇ ਨੰਬਰ ਦਾ ਇਨਾਮ ਹੈ। ਇਹ ਪੰਜਵੇਂ ਨੰਬਰ ਦਾ ਇਨਾਮ ਬਹੁਤ ਹੀ ਸ਼ਾਨਦਾਰ ਫਾਊਂਟਨ ਪੈਨ ਹੈ ਤੇ ਨਾਲ ਇਹਦੇ ਵਿੱਚ ਕੈਲਕੂਲੇਟਰ ਲੱਗਾ ਹੋਇਆ ਹੈ। ਬੱਚਿਆਂ ਦੇ ਪੜ੍ਹਨ ਵਿੱਚ, ਜੋੜ ਕਰਨ ਵਿੱਚ ਬਹੁਤ ਹੀ ਇਹ ਮਦਦ ਕਰੇਗਾ ਤੇ ਸੁੰਦਰ ਲਿਖਾਈ ਕਰਨ ਲਈ ਇਹ ਫਾਊਂਟਨ ਪੈਨ ਬਹੁਤ ਕੰਮ ਆਵੇਗਾ। ਸੋ 23 ਤਰੀਕ ਸ਼ਾਮ 5 ਵਜੇ ਲਾਈਵ ਮੇਰੀ ਫੇਸਬੁੱਕ ਆਈਡੀ dhianpur wala ravan ਤੇ ਇਹ ਰਿਜ਼ਲਟ ਨਿਕਲੇਗਾ। ਦੇਖਣਾ ਕਿਸ ਤਰ੍ਹਾਂ ਬੱਚੇ ਪਰਚੀ ਕੱਟਦੇ ਹਨ ਤੇ ਕਿਸ ਦੀ ਕਿਸਮਤ ਖੁੱਲ੍ਹਦੀ ਹੈ। ਤੁਸੀਂ ਵੀ ਸਾਰੇ ਜਲਦੀ ਤੋਂ ਜਲਦੀ ਆਓ, ਸਾਜਨ ਬੁੱਕ ਸ਼ਾਪ ਤੇ ਕਾਪੀ ਲੱਗੀ ਹੋਈ ਹੈ। ਨੰਬਰ ਲਿਖ ਕੇ ਤੇ ਡੱਬੇ ਵਿੱਚ ਪਾ ਦਿਓ ਤੇ ਆਪਣੀ ਕਿਸਮਤ ਅਜਮਾਓ। ਬਾਬਾ ਲਾਲ ਜੀ ਕਿਸ ਕਿਸ ਦੇ ਭਾਗ ਖੋਲ੍ਹਦੇ ਹਨ 23 ਤਰੀਕ ਸ਼ਾਮ 5 ਵਜੇ। ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਮੇਰੇ ਚੈਨਲ ਨੂੰ ਫਾਲੋ ਕਰੋ ਤੇ ਸ਼ੇਅਰ ਜ਼ਰੂਰ ਕਰੋ, ਤਾਂ ਜੋ ਹਰ ਬੱਚਾ, ਹਰ ਆਦਮੀ ਇਸ ਸਕੀਮ ਦਾ ਫਾਇਦਾ ਉਠਾ ਸਕੇ। ਜੈ ਸ਼੍ਰੀ ਬਾਬਾ ਲਾਲ ਜੀ, ਹਰ ਹਰ ਮਹਾਦੇਵ।